ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਧੰਨ ਭਾਗ ਉਹਨਾਂ ਦੇ ਜੀ ਜਿਨ੍ਹਾਂ ਦੇ ਘਰ ਸੰਤ ਪਰੋਣੇ ਆਏ।
ਸਤਿਗੁਰੂ ਕਬੀਰ ਮਹਾਰਾਜ ਕੀ ਜੈ। ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ, ਧੰਨ ਕਬੀਰ, ਜੈ ਕਬੀਰ।
ਧੰਨ ਕਬੀਰ, satguru kabir sahib ਮਹਾਰਾਜ ਕੀ, satguru kabir sahib ਮਹਾਰਾਜ ਕੀ, ਸਤਿਗੁਰੂ ਰਵਿਦਾਸ ਮਹਾਰਾਜ ਕੀ, ਸਤਿਗੁਰੂ ਰਵਿਦਾਸ ਮਹਾਰਾਜ ਕੀ, ਬੋਲੋ ਸਭ ਸੰਤੋਂ ਕੀ। ਅੱਜ ਸਤਿਗੁਰੂ ਕਬੀਰ ਮੰਦਰ bhagatpura Qadian ਵਿਖੇ satguru kabir sahib ji ਦੇ ਪੰਜ ਸੌ ਸੱਤ ਸਾਲਾ ਨਿਰਵਾਣ ਦਿਵਸ ਦੇ ਸੰਬੰਧ ਦੇ ਵਿੱਚ ਔਰ satguru kabir sahib ji ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਕਾਰਜਕ੍ਰਮ ਦਾ ਆਯੋਜਨ ਕੀਤਾ ਗਿਆ ਹੈ, ਔਰ ਜਿਸ ਦੀ ਸ਼ੁਰੂਆਤ ਜੋ ਹੈ ਸਮੂਹ ਨਗਰ ਦੀਆਂ ਔਰ ਦੂਰੋਂ ਦੂਰੋਂ ਆਈਆਂ ਸੰਗਤਾਂ ਨੇ ਇਸ ਨਗਰ ਦੀ ਪਰਿਕਰਮਾ ਕੀਤੀ ਹੈ ਔਰ satguru kabir sahib ਔਰ ਸਤਿਗੁਰੂ ਰਵਿਦਾਸ ਸਾਹਿਬ ਔਰ ਮਹਾਂਪੁਰਸ਼ਾਂ ਦੇ ਸ਼ਬਦਾਂ ਦੇ ਗਾਇਨ ਕੀਤੇ ਹਨ ਔਰ ਰਸਤੇ ਦੇ ਵਿੱਚ ਸੰਗਤਾਂ ਦੀ ਸਵਾਗਤ ਵਾਸਤੇ ਫੁੱਲਾਂ ਦੀ ਵਰਸ਼ਾ ਕਰਕੇ ਨਿਹਾਲ ਹੋਏ ਹਨ। ਔਰ satguru kabir sahib ਜਿਹਨਾਂ ਦਾ ਪੰਜ ਸੌ ਸੱਤ ਸਾਲਾ ਨਿਰਵਾਣ ਦਿਵਸ ਦਾ ਆਯੋਜਨ ਇੱਥੇ ਕੀਤਾ ਗਿਆ ਹੈ, ਇਹ ਅੱਜ ਦਾ ਚੌਥਾ ਕਾਰਜਕ੍ਰਮ ਹੈ। ਇਸ ਤੋਂ ਪਹਿਲੇ Qadian ਕੈਂਪ ਵਿਖੇ, ਬਟਾਲਾ ਵਿਖੇ ਔਰ jalandhar ਵਿਖੇ ਔਰ ਪੰਜਾਬ ਦੇ ਦੂਸਰੇ ਦੂਸਰੇ ਪ੍ਰਾਂਤਾਂ ਵਿੱਚ ਔਰ ਪੂਰੇ ਭਾਰਤ ਵਰਸ਼ ਦੇ ਵਿੱਚ ਇਹ ਸਮਾਗਮ ਮਨਾਏ ਗਏ ਹਨ। ਔਰ ਇਸੇ ਹੀ ਲੜੀ ਵਿੱਚੋਂ ਅੱਜ ਦਾ ਸਮਾਗਮ ਵੀ ਸਤਿਗੁਰੂ ਕਬੀਰ ਮੰਦਰ Qadian ਦੇ ਵਿਖੇ ਮਨਾਇਆ ਜਾ ਰਿਹਾ ਹੈ। ਔਰ satguru kabir sahib ji ਦੀ ਸਿੱਖਿਆਵਾਂ ਜੋ, ਉਹਨਾਂ ਦੀਆਂ ਬਾਣੀਆਂ ਜੋ, ਉਹਨਾਂ ਦੇ ਉਪਦੇਸ਼ ਜੋ ਹਨ, ਉਹਦੇ ਪ੍ਰਚਾਰ ਪ੍ਰਸਾਰ ਵਾਸਤੇ ਸਾਰੀਆਂ ਹੀ ਸਭਾਵਾਂ ਜਿਹੜੀਆਂ, ਜਿਤਨੀਆਂ ਵੀ ਸਤਿਗੁਰੂ ਕਬੀਰ ਸਭਾਵਾਂ ਹਨ, ਉਹ ਸਾਰੀਆਂ ਪੁਰਜੋਰ ਯਤਨ ਕਰ ਰਹੀਆਂ ਹਨ ਕਿ satguru kabir sahib ji ਦੀ ਬਾਣੀ ਜੋ ਮਾਨਵਤਾ ਦੇ ਵਾਸਤੇ ਹੈ, ਇਨਸਾਨੀ ਕਦਰਾਂ ਕੀਮਤਾਂ ਦੇ ਵਾਸਤੇ ਹੈ। ਔਰ ਆਮ ਇਨਸਾਨ ਜੋ ਹੈ, ਜੋ ਘਰ ਦਾ ਕੰਮਕਾਜ ਕਰਨ ਵਾਲਾ ਹੈ, ਮਿਹਨਤ ਕਰਨ ਵਾਲਾ ਹੈ, ਉਹ ਵੀ ਪਰਮਾਤਮਾ ਦਾ ਭਜਨ ਕਰ ਸਕੇ, ਉਹ ਵੀ ਮਾਲਕ ਦਾ ਸਿਮਰਨ ਕਰ ਸਕੇ ਔਰ ਇਸ ਦੇ ਨਾਲ ਹੀ ਆਪਣਾ ਜੀਵਨ ਜੋ ਹੈ ਉਹ ਸਫਲਾ ਕਰ ਸਕੇ। ਤੋ satguru kabir sahib ji ਨੇ ਪਰਮਾਤਮਾ ਕਿਧਰੇ ਬਾਹਰ ਨਹੀਂ ਦੱਸਿਆ, ਕਿਤੇ ਤੀਰਥ ਤੇ ਨਹੀਂ ਦੱਸਿਆ, ਕਿਤੇ ਹਿਮਾਲਿਆ ਤੇ ਨਹੀਂ ਦੱਸਿਆ, ਕਿਤੇ ਜੰਗਲਾਂ ਵਿੱਚ ਨਹੀਂ ਦੱਸਿਆ, ਕਿਤੇ ਕਾਬੀ ਕਾਸ਼ੀ ਕਾਸ਼ੀ ਕਾਬੇ ਵਿੱਚ ਨਹੀਂ ਦੱਸਿਆ। ਉਹ ਪਰਮਾਤਮਾ ਜੋ ਹੈ, satguru kabir sahib ਕਹਿੰਦੇ, ਦਿਲ ਹੀ ਦਿਲ ਹੀ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮਕਾਮਾ। ਬਈ ਤੁਹਾਡਾ ਪਰਮਾਤਮਾ ਤੁਹਾਡੇ ਅੰਦਰ ਹੈ, ਉਸ ਨੂੰ ਆਪਣੇ ਅੰਦਰ ਖੋਜੋ, ਬਾਹਰ ਕਿਧਰੇ ਮਿਲਣ ਵਾਲਾ ਨਹੀਂ ਹੈ। ਉਹ ਸਰਵ ਵਿਆਪਕ ਹੈ, ਘਟ ਘਟ ਵਿੱਚ ਵਸਦਾ ਹੈ। ਔਰ ਇਹੋ ਜਿਹੇ ਉਪਦੇਸ਼ ਜੋ satguru kabir sahib ji ਦੇ ਹਨ, ਉਹਦੇ ਪ੍ਰਚਾਰ ਪ੍ਰਸਾਰ ਵਾਸਤੇ ਹੀ ਸਮੂਹ ਮੰਦਰ ਸਭਾਵਾਂ ਜਿੰਨੀਆਂ ਵੀ ਹਨ, ਮੰਦਰ ਕਮੇਟੀਆਂ ਜਿੰਨੀਆਂ ਵੀ ਹਨ, ਜਿੰਨੀਆਂ ਧਾਰਮਿਕ ਸੰਸਥਾਵਾਂ ਹਨ, ਔਰ ਇਸੇ ਦੇ ਪ੍ਰਚਾਰ ਵਿੱਚ ਲੱਗੀਆਂ ਹੋਈਆਂ, ਪ੍ਰਚਾਰ ਵਿੱਚ ਲੱਗੀਆਂ ਹੋਈਆਂ ਹਨ। ਔਰ ਅੱਜ ਦਾ ਜੋ ਸਮਾਗਮ ਹੈ ਆਪ ਦੱਸ ਦਿੱਤਾ ਗਿਆ ਹੈ ਔਰ ਇਸ ਦਾ ਪ੍ਰਚਾਰ ਪ੍ਰਸਾਰ ਜੋ ਹੈ H P K P channel ਸਾਡਾ ਜੋ ਹੈ, ਇਹ ਬਹੁਤ ਹੀ ਵੱਡੀਆਂ ਕੋਸ਼ਿਸ਼ਾਂ ਦੇ ਨਾਲ, ਵੱਡੇ ਯਤਨਾਂ ਦੇ ਨਾਲ ਹਰ ਕਾਰਜਕ੍ਰਮ ਨੂੰ ਆਪ ਤੱਕ ਪਹੁੰਚਾਉਣ ਦਾ ਇਹ ਵਸੀਲਾ ਕਰਦੇ ਹਨ। ਹਰਮੀਤਪਾਲ ਜੀ, ਇਹਨਾਂ ਦਾ ਬਹੁਤ ਵੱਡੀ ਮਿਹਨਤ ਹੈ ਔਰ ਸਾਰੇ ਲੋਕ, ਸਾਰੀ ਸੰਗਤ ਨੂੰ ਚਾਹੀਦਾ ਹੈ ਕਿ ਇਸ ਚੈਨਲ ਨੂੰ ਆਪਣੇ ਮੋਬਾਈਲਾਂ ਦੇ ਅੰਦਰ ਡਾਊਨਲੋਡ ਕਰ ਲੈਣ ਔਰ ਜਿੰਨੇ ਵੀ ਕਾਰਜਕ੍ਰਮ ਹੁੰਦੇ ਹਨ ਉਹ ਆਪ ਤੱਕ ਪਹੁੰਚ ਸਕਣ। ਸੋ ਆਪ ਸਮੂਹ ਸੰਗਤਾਂ ਨੂੰ ਫੇਰ ਅੱਜ ਦੇ ਦਿਨ ਦੇ ਵਧਾਈ ਤੇ ਮੈਂ ਨਹੀਂ ਕਹੂੰਗਾ, ਲੇਕਿਨ ਇਹ ਸ਼ਰਧਾ ਨਾਲ ਮਨਾਉਣ ਵਾਲਾ ਦਿਨ ਹੈ, ਕਿਉਂਕਿ ਇਹ ਦਿਨ satguru kabir sahib ਦਾ ਨਿਰਵਾਣ ਹੋਇਆ ਸੀ ਔਰ ਉਹਨਾਂ ਨੇ ਇਹ ਸੰਸਾਰ ਜੋ ਸੀ ਉਹ ਸਰੀਰ ਸਮੇਤ ਇਸ ਸੰਸਾਰ ਤੋਂ ਗਏ ਸਨ। ਇਹ ਉਹਨਾਂ ਦੀ ਸਾਡੇ ਵਾਸਤੇ ਬਹੁਤ ਵੱਡੀ ਦੇਣ ਹੈ ਕਿ ਇੱਕ ਆਮ ਇਨਸਾਨ ਜੋ ਕਿੱਤਾ ਕਰਨ ਵਾਲਾ ਹੈ, ਉਹ ਵੀ ਪਰਮਾਤਮਾ ਤੱਕ ਸਿੱਧੀ ਪਹੁੰਚ ਕਰ ਸਕਦਾ ਹੈ, ਉਹ ਆਪਣੇ ਮਾਲਕ ਨਾਲ ਮਿਲ ਸਕਦਾ ਹੈ, ਜਿਸ ਕਰਕੇ ਇਹ ਮਨੁੱਖਾ ਦੇਹੀ ਸਾਨੂੰ ਮਿਲੀ ਹੈ। ਉਸ ਦਾ ਲਾਹਾ ਇਹੀ ਹੈ ਕਿ ਅਸੀਂ ਵੀ ਜਿਵੇਂ satguru kabir sahib ਨੇ ਸਾਨੂੰ ਰਸਤਾ ਦਿੱਤਾ ਹੈ, ਇੱਕ ਪੰਥ ਦਿੱਤਾ ਹੈ, ਉਸ ਪਥ ਦੇ ਉੱਪਰ ਚੱਲ ਕੇ ਅਸੀਂ ਵੀ ਆਪਣਾ ਜਨਮ ਜੋ ਹੈ ਉਹ ਸਫਲਾ ਕਰ ਸਕਦੇ ਹਾਂ। ਤੋ ਸਮੂਹ ਸੰਗਤਾਂ ਨੂੰ ਚਾਹੀਦਾ ਹੈ ਕਿ satguru kabir sahib ji ਦੀ ਬਾਣੀ ਨੂੰ ਪੜ੍ਹਨਾ ਚਾਹੀਦਾ ਹੈ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਹੈ ਔਰ ਆਪ ਵੀ ਉਸ ਤੇ ਚੱਲਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿਸ ਨਾਲ ਪ੍ਰੇਮ ਵਧੇ, ਆਪਸੀ ਭਾਈਚਾਰਾ ਵਧੇ ਔਰ ਇਨਸਾਨੀ ਕਦਰਾਂ ਕੀਮਤਾਂ ਦੇ ਵਿੱਚ ਬੜ੍ਹੋਤਰੀ ਹੋਵੇ। ਤੋ ਮੈਂ ਅੱਜ ਦੇ ਦਿਨ ਤੇ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰੂ ਸਭ ਤੇ ਕਿਰਪਾ ਕਰਨ ਜੀ ਕਿ ਤੁਸੀਂ ਬੜੇ ਸੁਚੱਜੇ ਢੰਗ ਦੇ ਨਾਲ ਨਗਰ ਦੀ ਪਰਿਕਰਮਾ ਕੀਤੀ ਹੈ ਔਰ ਬਹੁਤ ਹੀ ਅੱਛੇ ਅੱਛੇ ਭਜਨ ਗਾਇਨ ਕੀਤੇ ਹਨ। ਆਪ ਸਭ ਦਾ ਸਤਿਗੁਰੂ ਸਭ ਤੇ ਕਿਰਪਾ ਕਰਨ ਜੀ। ਬਹੁਤ ਬਹੁਤ ਧੰਨਵਾਦ। ਧੰਨ ਕਬੀਰ, ਧੰਨ ਕਬੀਰ, ਧੰਨ ਕਬੀਰ।